ਪਹਿਲਾ ਅਹ, ਰੋਮੀਆਂ ਦਸ ਅਧਿਆਇ, ਰੋਮੀਆਂ ਦਸ ਅਧਿਆਇ ਔਰ ਉਹਦੇ ਨੌ ਵਚਨ ਵਿੱਚ ਲਿਖਿਆ, ਕਿਉਂਕਿ ਜੇ ਤੂੰ ਆਪਣੇ ਮੂੰਹ ਨਾਲ ਪ੍ਰਭੂ ਯਿਸੂ ਦਾ ਇਕਰਾਰ ਕਰੇ ਅਤੇ ਆਪਣੇ ਹਿਰਦੇ ਨਾਲ ਮੰਨ ਲਵੇਂ ਜੋ ਖੁਦਾ ਨੇ ਉਹਨੂੰ ਮੁਰਦਿਆਂ ਵਿੱਚੋਂ ਜਿਵਾਲਿਆ, ਤਾਂ ਤੂੰ ਬਚਾਇਆ ਜਾਵੇਂਗਾ।
ਜਾਵੇਂਗਾ।
ਹਾਲੇਲੂਇਆ। ਬਾਈਬਲ ਕਹਿ ਰਹੀ ਆ, ਜੇ ਤੂੰ ਆਪਣੇ ਮੂੰਹ ਨਾਲ ਯਿਸੂ ਮਸੀਹ ਦਾ ਇਕਰਾਰ ਕਰੇ, ਠੀਕ ਹੈ, ਔਰ ਆਪਣੇ ਹਿਰਦੇ ਨਾਲ ਮੰਨ ਲਵੇਂ ਕਿ ਯਿਸ ਖੁਦਾ ਨੇ ਯਿਸੂ ਮਸੀਹ ਨੂੰ ਮੁਰਦਿਆਂ ਵਿੱਚੋਂ ਜਿਵਾਲਿਆ, ਤੇ ਤੂੰ ਵੀ ਬਚਾਇਆ ਜਾਵੇਂਗਾ।
ਜਾਵੇਂਗਾ।
ਹਾਲੇਲੂਇਆ। ਅੱਗੇ ਦਸਵੀਂ ਆਇਤ, ਧਰਮ ਲਈ ਤਾਂ ਹਿਰਦੇ ਨਾਲ ਨਿਹਚਾ ਕੀਤੀ ਆ ਕਰੀਦੀ ਆ ਅਤੇ ਮੁਕਤੀ ਲਈ ਮੂੰਹ ਨਾਲ ਇਕਰਾਰ ਕੀਤਾ ਕਰੀਦਾ ਹੈ। ਹਾਲੇਲੂਇਆ। ਮੁਕਤੀ ਲਈ ਮੂੰਹ ਨਾਲ ਕੀ ਕਰੀਦਾ ਆ? ਇਕਰਾਰ। ਇਸ ਲਈ ਅਸੀਂ ਆਪਣੇ ਮੂੰਹ ਤੋਂ ਪੁੱਤਰ ਇਕਰਾਰ ਕਰਨਾ ਆ, ਠੀਕ ਹੈ? ਔਰ ਤੂੰ ਮੇਰੇ ਮੈਂ ਕਿੱਦਾਂ ਲਾਗੇ ਰੱਖਣਾ, ਆਪਣੇ ਲਾਗੇ ਕਰ ਆ। ਕੀ ਪ੍ਰੇਰਨਾ, ਤੂੰ ਆਪਣੇ ਹਿਰਦੇ ਤੋਂ ਆਪਣੇ ਦਿਲ ਨਾਲ ਫੈਸਲਾ ਕਰਕੇ ਤੋਬਾ ਕਰਨ ਲੱਗੀ ਹੈ? ਇੱਥੇ ਲਾਗੇ ਘਰ ਤੋਂ ਬਾਅਦ ਜਾਵੇ।
ਹਾਂਜੀ।
ਤੈਨੂੰ ਕਿਸੇ ਦਾ, ਪਰਿਵਾਰ ਦਾ, ਮੰਮੀ ਦਾ, ਡੈਡੀ ਦਾ ਦੱਬ ਦਬਾਤ ਨਹੀਂ ਆ ਕਿ ਤੂੰ ਉਹਨਾਂ ਦੇ ਕਹਿਣ ਤੇ ਤੋਬਾ ਕਰਨ ਲੱਗੀ?
ਹਾਂਜੀ।
ਹਾਂਜੀ, ਨਹੀਂ ਨਾ? ਮਤਲਬ ਪ੍ਰਭੂ ਨੇ ਤੇਰੇ ਦਿਲ 'ਚ ਪਾਇਆ ਆ ਕਿ ਤੂੰ ਤੋਬਾ ਕਰੇ, ਇਸ ਲਈ ਤੋਬਾ ਕਰਨ ਲੱਗੀ ਆ। ਹਾਂ, ਕੀ ਪੁੱਤਰ ਤੂੰ ਵਿਸ਼ਵਾਸ ਕਰਦੀ ਆ ਕਿ ਪ੍ਰਭੂ ਯਿਸੂ ਮਸੀਹ ਮੇਰੇ ਲਈ ਆਇਆ ਔਰ ਮੇਰੇ ਲਈ ਮਰ ਗਿਆ ਔਰ ਮੇਰੇ ਲਈ ਜੀ ਉੱਠਿਆ, ਮੇਰੇ ਲਈ ਆਸਮਾਨ ਦੇ ਬੱਦਲਾਂ ਦੇ ਉੱਪਰ ਉਠਾ ਲਿਆ ਗਿਆ, ਹੁਣ ਮੇਰੇ ਲਈ ਦੂਜੀ ਆਮਦ ਵਿੱਚ ਅਠਾਈ ਫਰਵਰੀ ਉੱਨੀ ਸੌ ਤਰੇਹਠ ਨੂੰ ਫੇਰ ਆਇਆ ਆ? ਵਿਸ਼ਵਾਸ ਕਰਦੀ ਆ? ਔਰ ਕੀ ਤੂੰ ਵਿਸ਼ਵਾਸ ਕਰਦੀ ਆ ਕਿ ਫਿਰ ਜੇ ਪ੍ਰਭੂ ਆਇਆ ਆ ਅਠਾਈ ਫਰਵਰੀ ਉੱਨੀ ਸੌ ਤਰੇਹਠ ਨੂੰ, ਕੀ ਮੈਨੂੰ ਖੁਦਾ ਆਪਣੇ ਰੈਪਚਰ ਵਿੱਚ ਉਹ ਦੁਲਹਨ ਵਿੱਚ ਲੈ ਕੇ ਜਾਏਗਾ? ਵਿਸ਼ਵਾਸ ਕਰਦੀ ਆ? ਪ੍ਰਭੂ ਖੁਦਾਵੰਦ ਯਿਸੂ ਮਸੀਹ ਤੈਨੂੰ ਪੁੱਤਰ ਬੜੀ ਬਰਕਤ ਦੇਵੇ। ਕੀ ਤੂੰ ਇਹ ਖੁਦਾ ਦੇ ਹਜ਼ੂਰ 'ਚ ਮੰਨਦੀ ਆ ਕਿ ਮੈਂ ਕੋਈ ਫੈਸ਼ਨ ਵਾਲਾ ਜੀਵਨ ਨਹੀਂ ਗੁਜ਼ਾਰਾਂਗੀ, ਮੈਂ ਸਾਦਾ ਜੀਵਨ ਪ੍ਰਭੂ 'ਚ ਗੁਜ਼ਾਰਾਂਗੀ, ਮੈਂ ਆਤਮਿਕ ਜੀਵਨ ਪ੍ਰਭੂ ਦੇ ਨਾਲ ਬਤੀਤ ਕਰਾਂਗੀ, ਮੈਂ ਪ੍ਰਭੂ ਦਾ ਵਚਨ ਪੜਾਂਗੀ, ਮੈਂ ਦੁਆ ਕਰਾਂਗੀ, ਮੈਂ ਰੋਜ਼ੇ ਰੱਖਾਂਗੀ? ਕੀ ਤੂੰ ਵਿਸ਼ਵਾਸ ਕਰਦੀ ਆ? ਪ੍ਰਭੂ ਤੈਨੂੰ ਬੜੀ ਬਰਕਤ ਦੇਵੇ। ਹੁਣ ਤੂੰ ਅੱਖਾਂ ਬੰਦ ਕਰ, ਮੇਰੇ ਪਿੱਛੇ ਬੋਲਣਾ। ਹੇ ਪ੍ਰਭੂ ਯਿਸੂ, ਮੇਰੇ ਪਾਪਾਂ ਨੂੰ ਮਾਫ ਕਰ।
ਮੇਰੇ ਪਾਪਾਂ ਨੂੰ ਮਾਫ ਕਰ।
ਪਾਪਾਂ ਦੀ ਮਾਫੀ ਲਈ ਮੈਂ ਤੋਬਾ ਕੀਤੀ ਆ।
ਪਾਪਾਂ ਦੀ ਮਾਫੀ ਲਈ ਮੈਂ ਤੋਬਾ ਕੀਤੀ ਆ।
ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ
ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਪਾਪਾਂ ਦੀ ਮਾਫੀ ਦਾ ਬਪਤਿਸਮਾ ਲੈਣਾ ਚਾਹੁੰਦੀ ਹਾਂ।
ਪਾਪਾਂ ਦੀ ਮਾਫੀ ਦਾ ਬਪਤਿਸਮਾ ਲੈਣਾ ਚਾਹੁੰਦੀ ਹਾਂ। ਪ੍ਰਭੂ, ਤੂੰ ਮੇਰੇ ਪਾਪ ਮਾਫ ਕਰ।
ਪ੍ਰਭੂ, ਤੂੰ ਮੇਰੇ ਪਾਪ ਮਾਫ ਕਰ।
ਮੈਨੂੰ ਪਤਾ ਕਿ ਤੂੰ ਪਾਪਾਂ ਨੂੰ ਮਾਫ ਕਰ ਸਕਦਾ ਆ।
ਮੈਨੂੰ ਪਤਾ ਤੂੰ ਪਾਪਾਂ ਨੂੰ ਮਾਫ ਕਰ ਸਕਦਾ।
ਪ੍ਰਭੂ, ਮੇਰੇ ਤੇ ਦਇਆ ਕਰ ਦੇ।
ਪ੍ਰਭੂ, ਮੇਰੇ ਤੇ ਦਇਆ ਕਰ ਦੇ।
ਪ੍ਰਭੂ, ਮੇਰੇ ਤੇ ਰਹਿਮ ਕਰ ਦੇ।
ਪ੍ਰਭੂ, ਮੇਰੇ ਤੇ ਰਹਿਮ ਕਰ ਦੇ।
ਪ੍ਰਭੂ, ਮੈਂ ਤੇਰੀ ਬੱਚੀ ਆ।
ਪ੍ਰਭੂ, ਤੇਰੀ ਬੱਚੀ ਮੈਂ।
ਮੈਂ ਤੋਬਾ ਕਰਕੇ ਬਪਤਿਸਮਾ ਲੈ ਕੇ ਤੇਰੇ ਰਾਹਾਂ ਤੇ ਚੱਲਾਂ, ਤੇਰੀ ਕਿਰਪਾ ਨੂੰ ਪਾਵਾਂ।
ਮੈਂ ਤੋਬਾ ਕਰਕੇ ਬਪਤਿਸਮਾ ਲੈ ਕੇ ਤੇਰੇ ਰਾਹਾਂ ਤੇ ਚੱਲਾਂ, ਤੇਰੀ ਕਿਰਪਾ ਨੂੰ ਪਾਵਾਂ।
ਮੈਂ ਤੇਰੀ ਦੁਲਹਨ ਦਾ ਭਾਗ ਬਣ ਜਾਵਾਂ।
ਮੈਂ ਤੇਰੀ ਦੁਲਹਨ ਦਾ ਭਾਗ ਬਣ ਜਾਵਾਂ।
ਮੈਂ ਤੇਰੇ ਵਚਨ ਦਾ ਹਿੱਸਾ ਬਣ ਜਾਵਾਂ।
ਮੈਂ ਤੇਰੇ ਵਚਨ ਦਾ ਹਿੱਸਾ ਬਣ ਜਾਵਾਂ।
ਮੈਂ ਤੇਰੀਆਂ ਹੱਡੀਆਂ ਚੋਂ ਹੱਡੀ ਹੋਵਾਂ।
ਮੈਂ ਤੇਰੀ ਹੱਡੀਆਂ ਚੋਂ ਹੱਡੀ ਹੋਵਾਂ।
ਮੈਂ ਤੇਰੇ ਮਾਸ ਵਿੱਚੋਂ ਮਾਸ ਹੋਵਾਂ।
ਮੈਂ ਤੇਰੇ ਮਾਸ ਵਿੱਚੋਂ ਮਾਸ ਹੋਵਾਂ।
ਮੈਂ ਤੇਰੇ ਗੁਣਾਂ ਚੋਂ ਗੁਣ ਹੋਵਾਂ।
ਮੈਂ ਤੇਰੇ ਗੁਣਾਂ ਤੋਂ ਗੁਣ ਹੋਵਾਂ।
ਮੈਂ ਤੇਰੇ ਪ੍ਰਕਾਸ਼ਨ ਚੋਂ ਪ੍ਰਕਾਸ਼ਨ ਹੋਵਾਂ।
ਮੈਂ ਤੇਰੇ ਪ੍ਰਕਾਸ਼
ਪ੍ਰਭੂ, ਤੂੰ ਮੈਨੂੰ ਇਹ ਬਖਸ਼ ਦੇ।
ਪ੍ਰਭੂ ਮੈਨੂੰ ਬਖਸ਼ ਦੇ।
ਪ੍ਰਭੂ, ਤੂੰ ਮੈਨੂੰ ਬਖਸ਼ ਦੇ।
ਪ੍ਰਭੂ, ਤੂੰ ਮੈਨੂੰ ਬਖਸ਼ ਦੇ।
ਮੈਂ ਵਿਸ਼ਵਾਸ ਕਰਦੀ ਹਾਂ ਤੂੰ ਮੇਰੇ ਪਾਪਾਂ ਨੂੰ ਮਾਫ ਕੀਤਾ ਆ।
ਮੈਂ ਵਿਸ਼ਵਾਸ ਕਰਦੀ ਹਾਂ ਤੂੰ ਮੇਰੇ ਪਾਪਾਂ ਨੂੰ ਮਾਫ ਕੀਤਾ।
ਮੈਂ ਮੰਨ ਲਿਆ।
ਮੈਂ ਮੰਨ ਲਿਆ।
ਮੈਂ ਤੇਰੇ ਮੰਨ ਲਿਆ ਪਾਪ ਪ੍ਰਭੂ।
ਮੈਂ ਪ੍ਰਭੂ ਤੇਰੇ ਪਾਪ ਮੰਨ ਲਏ।
ਪ੍ਰਭੂ, ਮੈਂ ਪਾਪ ਮੰਨ ਲਿਆ।
ਪ੍ਰਭੂ, ਤੇਰੇ ਪਾਪ ਮੰਨ ਲਏ।
ਮੈਂ ਪ੍ਰਭੂ, ਮੈਂ ਪਾਪ ਮੰਨ ਚੁੱਕੀ ਹਾਂ।
ਮੈਂ ਪਾਪ ਮੰਨ ਚੁੱਕੀ ਹਾਂ।
ਮੈਂ ਪ੍ਰਭੂ ਤੇਰੇ ਨਾਮ ਯਿਸੂ ਮਸੀਹ ਚ ਵਧਾਂਗੀ।
ਪ੍ਰਭੂ, ਤੇਰੇ ਨਾਮ ਯਿਸੂ ਮਸੀਹ ਚ ਵਧਾਂਗੀ।
ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਉੱਚੀ ਆਵਾਜ਼ 'ਚ ਹਾਲੇਲੂਇਆ।